ਆਛੇ ਦਸਮੀ ਕਵਿ ਵਾਜ ਬੇਂਤੀ ਚੋ ਬਈ ਅਮਰੀ ਕਰੋ ਹਾ ਤੈ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਿਤਪਰ ਅਮਰੇ ਦੁਸ਼ਟ ਸਭੈ ਤੁਮ ਕਉ ਹੋ ਆਪ ਹਾਥ ਦੇ ਮੁਹੇ ਬਚਾਵੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਛਾਨ ਜਿ ਕਰਦਾ ਕਰੀਐ ਸਭ ਬੈਰਣ ਕੋ ਆ ਸੰਘਰੀਐ ਪੂਰਣ ਹੋਏ ਖਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸ ਤੁਮੇ ਛਾੜ ਕੋਈ ਅਵਰ ਨਾ ਧਾਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁੰਨ ਚੁੰਨ ਸਤਰ ਹਮਾਰੇ ਮਾਰੀ ਹੈ ਆਪ ਘਾਤ ਦੇ ਮੁਝੇ ਭਰੀਏ ਮਰਨ ਕਾਲ ਕਾ ਤ੍ਰਾਸਿਨ ਵਰੀਏ ਹੋ ਜੋ ਸਦਾ ਹਮਾਰੇ ਪਛਾਸੀ ਅਸਤੁੱਜੂ ਕਰਿਓ ਰੱਛਾ ਰੱਖ ਲੇ ਹੋ ਮੋਹਿ ਰੱਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਕੋ ਪੂਰੀ ਚਤੁਰਦਸ ਕੰਤਾ काल पाए ब्रह्मा बपथरा काल पाए जू अवतरा काल पाए कर्पसन प्रकाशा सकल काल का किया तमाशा जवन काल जोगी शिव कियो वेद राज ब्रह्मा जूथियो जवन काल सब लोक सवारा नमस्कार कहता है, है हमारा ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਣ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कार तिसही को हमारी सकल प्रजा जिने आप सवारी शिवकन को शिवगुण सुख दियो सतरन को पल मो वद कियो कट कट के अंतर की जानत भले बुरे की पीर पहचानत चीटी ते कुंचरे स्थूला सब पर कृपा दृष्ट कर फुला संतन दुख पाए ते दुखी सुख पाए साधन के सुखी एक एक की पीर पहचाने कट कट के पट पट की जाने जब युद्ध करके करा कर तारा प्रजा तत तब दे अपार जब आ करख करत हो कबहु तुम मैं मिलत दे तर सबहु ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਨੀ ਬੂਜ ਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਾਰ ਨਰਬ ਕਾਰ ਨਿਰਲੰਭ ਆਦਿ ਨੀਲੇ ਅਨਾਦਿ ਸੰਭ ਤਾ ਕਾ ਮੂੜ ਉਚਾਰਿਤ ਪੇਦਾ ਤਾ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਤੀਨਤ ਨਹਿ ਪਿਵ ਆਪੇ ਆਪਣੀ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬ ਸਜਾ ਪ੍ਰਥਮ ਸੰਸਾਰ ਇਕ ਰੂਪੇ ਅਨੂਪ ਸਰੂਪ ਆ ਰੰਕ ਪਇਓ ਰਾਵ ਕਹੀ ਭੂਪਾ ਅੰਡ ਜੇ ਰਚੇ ਤਜ ਕੀਨੀ ਉਤਪੁਜ ਖਾਨ ਬਹੂ ਰਚ ਦਿਨੀ ਕਉਂ ਫੂਲ ਰਾਜਾ ਹੋਏ ਬੈਠਾ ਕਉਂ ਸਿਮਟ ਪਿਓ ਸੰਕਰੇ ਕਹਿਠਾ ਸਗਰੀ ਸ੍ਰਿਸ਼ਟ ਦਿਖਾਏ ਅਚੰਪਵ ਆਦ ਜੁਗਾਦ ਸਰੂਪ ਸਯੰਪਵ अब रक्षा मेरी तुम करो सिख उभारया सिख संगरो दुष्ट जिते उठ वति उत पाता सकल मलेश करो रण काता जे अस्तु तव सरनी परे तिन के दुष्ट दुख तुवे मारे औरक जवन पग परे तिहारे तिन के तुम संकट सब तारे ਜੋ ਕਲ ਕੋ ਇੱਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟ ਨਹਿ ਐ ਹੈ ਰੱਛਾ ਹੋਏ ਤਾ ਹੈ ਸਭ ਕਲਾ ਦੁਸ਼ਟ ਅਰੇਸ਼ਟ ਡਰੇ ਤਤ ਕਾਲਾ कृपा दृष्टि तन जाहे निहर हो ताके ताप तन कमो हर हो रित सिद्ध कर मो सब होई दुष्ट शाश्व सके न कोई एक बार जिन तुम्हें संभारा काल फास देता है उभार जिनर नाम तिहारो कहा दारिद दुष्ट दुखते रहा खड केत मैं शरण तिहारी आप हाथ दै ले हो ubari सर्व थोर मोह हो सहाय दुष्ट दुख ते ले हो बचाई कृपा करी हम पर जग माता ग्रंथ कर पूर्ण शुभ राता किल बिक सकल देह को हर्ता दुष्ट दोखियन को शय करता ਸ੍ਰੀ ਅਸਤੂ ਜਬ ਪੈ ਦਿਆਲਾ ਪੂਰਨ ਕਰਾਂ ਗ੍ਰੰਥ ਤਤਕਾਲਾ ਮਨ ਬਾਸ਼ਤ ਫਲ ਪਾਵੈ ਸੋਈ ਦੁਖ ਨ ਤਿਸੇ ਬਿਆਪਤ ਕੋਈ ਅੜਲ ਸੁਣੇ ਗੁੰਗ ਜੋ ਆਹੇ ਸੁਰਸ ਨਾ ਪਾਵੇ ਸੁਣੇ ਮੂੜ ਚਿਤ ਲਾਏ ਚਤਰਤਾ ਆਵੇ ਦੁਖ ਦਰਦ ਪਾਉ ਨਿਕਟ ਨ ਤਿੰਨਰ ਕੇ ਰਹੇ ਹੋ ਜੋ ਆਕੀ ਇੱਕ ਵਾਰ ਚੌਪਈ ਕੋ ਕਹੇ ਚੌਪਈ सम्पत् सहस अर्ध सहस अर्ध तीन कही जय पाद्रव सु अष्टमि रारा तीरस्तद्रव ग्रंथ सुधारा सवैया पये गहे जब ते तुमरे तब ते आख तरे नहु राम रहीम पुराण कुरान अनेक कह मत एक न मान सिमरत शास्त्र भेद सब है बहु भेद कह हम एक न जान सिरियस पान कृपा तुम्हारी कर मैं न कहूं सब तो है बखानो दोहरा ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਵਾਹਿਗੇ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ